ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰ ਫਿਰ ਸਵਾਗਤ ਕਰਦਾ ਤੁਹਾਡੇ ਆਪਣੇ YouTube channel ਚੱਜ ਦੀਆਂ ਗੱਲਾਂ ਵਿੱਚ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਆਪਾਂ ਇਸ ਪਲੇਟਫਾਰਮ 'ਤੇ ਉਹ ਵੀਡੀਓ ਲੈ ਕੇ ਆਉਂਦੇ ਹਾਂ ਜੋ ਸਾਡੀ ਆਮ ਜ਼ਿੰਦਗੀ, ਸਧਾਰਨ ਜ਼ਿੰਦਗੀ ਦੇ ਨਾਲ ਸੰਬੰਧਿਤ ਹੁੰਦੀਆਂ ਨੇ। ਉਹ ਸਮਾਜਿਕ ਵਿਸ਼ੇ ਵੀ ਹੁੰਦੇ ਨੇ, ਉਹ ਵਾਤਾਵਰਨ ਨਾਲ ਸੰਬੰਧਿਤ ਵਿਸ਼ੇ ਵੀ ਹੁੰਦੇ ਨੇ ਅਤੇ ਇਸ ਤਰੀਕੇ ਨਾਲ ਹੋਰ ਉਹ ਵਿਸ਼ੇ ਜਿਹੜੇ ਸਾਡੇ ਕਿਸੇ ਨਾ ਕਿਸੇ ਤਰੀਕੇ ਨਾਲ ਜ਼ਿੰਦਗੀ ਨੂੰ ਸਾਡੀ ਨੂੰ ਪ੍ਰਭਾਵਿਤ ਕਰਦੇ ਨੇ, ਉਹ ਵਿਸ਼ਿਆਂ 'ਤੇ ਆਪਾਂ ਚਰਚਾ ਇਸ ਪਲੇਟਫਾਰਮ 'ਤੇ ਹਰ ਰੋਜ਼ ਕਰਦੇ ਹਾਂ। ਦੋਸਤੋ, ਹਰ ਰੋਜ਼ ਦੀ ਤਰ੍ਹਾਂ ਅੱਜ ਜੋ ਵੀਡੀਓ, ਅੱਜ ਜੋ ਵਿਸ਼ਾ ਤੁਹਾਡੇ ਲਈ ਲੈ ਕੇ ਹਾਜ਼ਰ ਹੋਏ ਹਾਂ, ਉਹ ਹੈ ਸਾਡਾ ਘਰ, ਅਤੇ ਇਹਦੇ ਸੰਬੰਧ ਦੇ ਵਿੱਚ ਆਪਾਂ ਉਹਨਾਂ ਗੱਲਾਂ 'ਤੇ ਚਰਚਾ ਕਰਾਂਗੇ ਜਿਹੜੀਆਂ ਸਾਨੂੰ ਉਸ ਵਕਤ ਧਿਆਨ ਵਿੱਚ ਰੱਖਣ ਦੀ ਲੋੜ ਹੁੰਦੀ ਹੈ ਜਦੋਂ ਅਸੀਂ ਆਪਣਾ ਘਰ ਬਣਾਉਣਾ ਹੁੰਦਾ ਹੈ। ਕਿਉਂਕਿ ਦੋਸਤੋ, ਸਿਆਣੇ ਕਹਿੰਦੇ ਨੇ ਕਿ ਜ਼ਿੰਦਗੀ ਦੇ ਵਿੱਚ ਘਰ ਸਿਰਫ ਇੱਕ ਵਾਰੀ ਬਣਦਾ ਹੈ, ਅਤੇ ਇਸ ਕਰਕੇ ਜਦੋਂ ਵੀ ਘਰ ਬਣਾਉਣਾ ਹੋਵੇ, ਘਰ ਬਣਾਉਣ ਬਾਰੇ ਵਿਚਾਰ ਕਰਨਾ ਹੋਵੇ, ਮਨ ਦੇ ਵਿੱਚ ਵਿਚਾਰ ਆਉਂਦਾ ਜਾਂ ਸਾਡੀ ਜ਼ਰੂਰਤ ਲੱਗਦੀ ਹੈ ਸਾਨੂੰ ਘਰ ਬਣਾਉਣ ਦੀ, ਤਾਂ ਉਸ ਵਕਤ ਕੁਝ ਗੱਲਾਂ ਸਾਨੂੰ ਧਿਆਨ ਵਿੱਚ ਰੱਖਣੀਆਂ ਚਾਹੀਦੀਆਂ ਨੇ ਅਤੇ ਉਹਨਾਂ ਬਾਰੇ ਆਪਾਂ ਗੱਲ ਕਰਾਂਗੇ। ਦੋਸਤੋ, ਜੇਕਰ ਆਪਾਂ ਘਰ ਦੀ ਗੱਲ ਕਰਦੇ ਹਾਂ ਅਤੇ ਜੇ ਆਪਾਂ ਪਿੱਛੇ ਇਤਿਹਾਸ ਵੱਲ ਜਾਂਦੇ ਹਾਂ ਕਿ ਘਰ ਦੀ ਹੋਂਦ ਕਿਸ ਤਰ੍ਹਾਂ ਸਾਡੇ ਸਾਹਮਣੇ ਆਈ। ਸਾਡੇ ਪੁਰਖੇ ਜਦੋਂ ਜੰਗਲਾਂ ਵਿੱਚ ਰਹਿੰਦੇ ਸੀ, ਉਹਨਾਂ ਨੂੰ ਜਿਨ੍ਹਾਂ ਨੂੰ ਅਸੀਂ ਆਦਿ ਮਾਨਵ ਵੀ ਬੋਲ ਦਿੰਦੇ ਹਾਂ, ਤਾਂ ਉਸ ਵਕਤ ਘਰ ਦੀ ਜ਼ਰੂਰਤ ਬਹੁਤੀ ਉਸ ਨੂੰ ਨਹੀਂ ਸੀ ਮਹਿਸੂਸ ਹੋਈ। ਦੂਸਰੇ ਜੀਵਾਂ ਵਾਂਗ ਉਹ ਵੀ ਇੱਧਰ ਉੱਧਰ ਖਾਨਾ ਬਦੋਸ਼ ਵਾਲੀ ਜ਼ਿੰਦਗੀ ਬਤੀਤ ਕਰਦੇ ਸੀ। ਪਰ ਜਦੋਂ ਉਹਨਾਂ ਨੂੰ ਲੱਗਿਆ ਕਿ ਅਸੀਂ ਜੋ ਖਾਣ ਪੀਣ ਦਾ ਸਮਾਨ ਆ ਉਹ ਇੱਕ ਜਗ੍ਹਾ 'ਤੇ ਰਹਿ ਕੇ ਬੀਜ ਸਕਦੇ ਹਾਂ, ਉਹਦੀ ਸੰਭਾਲ ਕਰ ਸਕਦੇ ਹਾਂ, ਤਾਂ ਉਹਨਾਂ ਨੂੰ ਫਿਰ ਇੱਕ ਥਾਂ ਰਹਿਣ ਦੀ ਲੋੜ ਮਹਿਸੂਸ ਹੋਈ ਅਤੇ ਘਰ ਜਿਹੜੀ ਹੈ, ਘਰ ਦੀ ਹੋਂਦ ਆ ਜਿਹੜੀ ਉਹ ਸਾਡੇ ਸਾਹਮਣੇ ਆਈ। ਅਤੇ ਦੋਸਤੋ, ਜੋ ਘਰ ਹੈ, ਘਰ ਦੀ ਅਹਿਮੀਅਤ ਮੈਨੂੰ ਲੱਗਦਾ ਹਰੇਕ ਦੀ ਜ਼ਿੰਦਗੀ ਦੇ ਵਿੱਚ ਬਰਾਬਰ ਹੁੰਦੀ ਹੈ। ਘਰ ਕਿਹੋ ਜਿਹਾ ਇਹ ਕੋਈ ਮਾਇਨੇ ਨਹੀਂ ਰੱਖਦਾ, ਕੋਈ ਅਮੀਰ ਹੈ, ਗਰੀਬ ਹੈ, ਘਰ ਦੀ ਅਹਿਮੀਅਤ, ਘਰ ਦੇ ਪ੍ਰਤੀ ਖਿੱਚ ਜਿਹੜੀ ਉਹ ਬਰਾਬਰ ਹੁੰਦੀ ਹੈ। ਪੰਛੀ ਸਵੇਰੇ ਆਪਣੇ ਆਲ੍ਹਣ ਨੂੰ ਛੱਡ ਕੇ ਚਲੇ ਜਾਂਦੇ ਨੇ, ਚੋਗਾ ਚੁਗਣ ਦੇ ਲਈ ਦੂਰ ਨੇੜੇ ਨਿਕਲਦੇ ਨੇ, ਪਰ ਸ਼ਾਮ ਨੂੰ ਸੂਰਜ ਛਿਪਣ ਮੌਕੇ ਅਸੀਂ ਦੇਖਦੇ ਹਾਂ ਕਿ ਡਾਰਾਂ ਦੀਆਂ ਡਾਰਾਂ ਪੰਛੀ ਵਾਪਸ ਆਪਦੇ ਆਲ੍ਹਣਿਆਂ ਵੱਲ ਨੂੰ ਆ ਜਾਂਦੇ ਨੇ। ਪੰਛੀਆਂ ਦੇ ਲਈ, ਜੀਵਾਂ ਦੇ ਲਈ ਉਹ ਆਪਣਾ ਘਰ ਹੁੰਦਾ। ਇਸ ਤਰੀਕੇ ਨਾਲ ਹੀ ਸਾਥੀਓ, ਅਸੀਂ ਜਦੋਂ ਕਿਤੇ ਬਾਹਰ ਕੋਈ ਕਮਾਈ ਕਰਨ ਜਾਂਦੇ ਹਾਂ, ਜੋਬ ਕਰਦੇ ਹਾਂ, ਕੰਮ ਕਰਦੇ ਹਾਂ, ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਸ਼ਾਮ ਨੂੰ ਸਮੇਂ ਸਿਰ ਆਪਣੇ ਘਰ ਪਹੁੰਚੀਏ। ਇਹ ਸਾਡੀ ਆਪਣੇ ਘਰ ਪ੍ਰਤੀ ਖਿੱਚ ਹੁੰਦੀ ਹੈ। ਇਸ ਤਰੀਕੇ ਨਾਲ ਹੀ ਸਾਡੇ ਜੋ ਸਾਥੀ ਫੌਜ ਦੇ ਵਿੱਚ ਹੁੰਦੇ ਨੇ, ਉਹਨਾਂ ਨੂੰ ਵੀ ਖਿੱਚ ਹੁੰਦੀ ਆ ਕਿ ਉਹ 6 ਮਹੀਨਿਆਂ ਬਾਅਦ, 7 ਮਹੀਨਿਆਂ ਬਾਅਦ, ਸਾਲ ਬਾਅਦ ਜਦੋਂ ਵੀ ਛੁੱਟੀ ਮਿਲਦੀ ਹੈ, ਉਹਨਾਂ ਨੂੰ ਖਿੱਚ ਹੁੰਦੀ ਹੈ ਕਿ ਜਲਦੀ ਜਲਦੀ ਛੁੱਟੀ ਮਿਲੇ ਅਤੇ ਅਸੀਂ ਆਪਣੇ ਘਰ ਜਾਈਏ।
ਇਸ ਤਰੀਕੇ ਨਾਲ ਹੀ ਕੋਈ ਤਿੱਥ ਤਿਉਹਾਰ ਹੁੰਦਾ, ਖਾਸ ਕਰਕੇ ਦੀਵਾਲੀ ਵਰਗਾ ਤਿਉਹਾਰ ਨੂੰ ਹਰੇਕ ਕੋਸ਼ਿਸ਼ ਕਰਦਾ ਕਿ ਦੀਵਾਲੀ ਦਾ ਤਿਉਹਾਰ ਆਪਣੇ ਘਰ ਵਿੱਚ ਮਨਾਇਆ ਜਾਵੇ। ਇੱਥੋਂ ਤੱਕ ਕਿ ਜੋ ਸਾਥੀ ਸਾਡੇ ਵਿਦੇਸ਼ ਦੇ ਵਿੱਚ ਰਹਿੰਦੇ ਨੇ, ਉਹਨਾਂ ਦਾ ਵੀ ਇਹੀ ਯਤਨ ਹੁੰਦਾ ਕਿ ਉਹ ਚਾਹੇ ਕਈ ਸਾਲਾਂ ਬਾਅਦ ਜਾਣ, ਪਰ ਇੱਕ ਵਾਰ ਕੁਝ ਦਿਨਾਂ ਦੇ ਲਈ ਚਾਹੇ ਉਹਨਾਂ ਦੀ ਜਾਣਾ ਪਵੇ, ਜਾਣ ਦਾ ਉਹਨਾਂ ਦਾ ਕੋਈ ਪ੍ਰਬੰਧ ਹੋ ਸਕੇ ਤਾਂ ਕੁਝ ਦਿਨ ਲਈ ਵੀ ਆਪਣੇ ਘਰ ਦੇ ਵਿੱਚ, ਆਪਣੇ ਪਿੰਡ ਦੇ ਵਿੱਚ ਬਿਤਾਉਣਾ ਉਹਨਾਂ ਨੂੰ ਚੰਗਾ ਲੱਗਦਾ ਹੈ। ਦੋਸਤੋ, ਇਹ ਮਾਇਨੇ ਨਹੀਂ ਰੱਖਦਾ ਕਿ ਘਰ ਕਿਹੋ ਜਿਹਾ, ਉਹਦਾ ਪੱਧਰ ਕਿਹੋ ਜਿਹਾ। ਹਰ ਇੱਕ ਨੂੰ, ਚਾਹੇ ਉਹ ਜੀਵ ਹੈ ਚਾਹੇ ਅਸੀਂ ਹੈ, ਉਹਨਾਂ ਨੂੰ ਆਪਣਾ ਘਰ ਪਿਆਰਾ ਲੱਗਦਾ। ਜਦੋਂ ਕਿਸੇ ਦਾ ਘਰ ਟੁੱਟਦਾ ਹੈ ਤਾਂ ਉਹ ਜਿਹੜੀ ਸੰਵੇਦਨਾ ਹੁੰਦੀ ਹੈ, ਜੋ ਉਹਦੀਆਂ ਭਾਵਨਾਵਾਂ ਹੁੰਦੀਆਂ ਨੇ, ਅਸੀਂ ਉਸ ਨੂੰ ਸਮਝ ਸਕਦੇ ਹਾਂ। ਚਾਹੇ ਕਿਸੇ ਪੰਛੀ ਦਾ, ਕਿਸੇ ਜੀਵ ਦਾ ਆਲ੍ਹਣਾ, ਕੋਈ ਉਸਦਾ ਕੋਈ ਰੈਣ ਬਸੇਰਾ ਟੁੱਟਦਾ ਹੈ, ਉਹ ਕਿਵੇਂ ਕੁਰਲਾਹਟ ਪਾਉਂਦੇ ਨੇ, ਉਸ ਨੂੰ ਤੁਸੀਂ ਕਿਸੇ ਨਾ ਕਿਸੇ ਪਾਸੇ ਜ਼ਰੂਰ ਦੇਖਿਆ ਹੋਣਾ। ਇਸ ਤਰੀਕੇ ਨਾਲ ਹੀ ਜਦੋਂ ਕਿਸੇ ਮਨੁੱਖ ਦਾ, ਕਿਸੇ ਸਾਡੇ ਸਾਥੀ ਦਾ ਕਿਸੇ ਕਾਰਨ ਘਰ ਟੁੱਟਦਾ, ਢਹਿੰਦਾ ਜਾਂ ਢਾਹ ਦਿੱਤਾ ਜਾਂਦਾ ਕਿਸੇ ਕਾਰਨ ਕਰਕੇ, ਉਹਦੀਆਂ ਭਾਵਨਾਵਾਂ ਨੂੰ ਅਸੀਂ ਮਹਿਸੂਸ ਕਰ ਸਕਦੇ ਹਾਂ। ਸਾਥੀਓ, ਆਪਾਂ ਜੋ ਅੱਜ ਵਿਸ਼ੇ 'ਤੇ ਗੱਲ ਕਰਨੀ ਸੀ ਉਹ ਵਾਪਸ ਆਉਂਦੇ ਹਾਂ। ਅਤੇ ਜਦੋਂ ਆਪਾਂ ਘਰ ਬਣਾਉਣਾ ਹੈ, ਕਿਹੜੀਆਂ ਗੱਲਾਂ 'ਤੇ ਆਪਾਂ ਧਿਆਨ ਰੱਖਣਾ, ਕਿਹੜੀਆਂ ਗੱਲਾਂ ਨੂੰ ਆਪਾਂ ਧਿਆਨ ਵਿੱਚ ਰੱਖ ਕੇ ਆਪਣਾ ਜਿਹੜਾ ਇਹ ਕੰਮ ਜਿਹੜਾ ਉਹ ਸਫਲਤਾਪੂਰਵਕ ਸਿਰੇ ਚਾੜ੍ਹ ਸਕਦੇ ਹਾਂ, ਆਪਾਂ ਇੱਕ ਇੱਕ ਗੱਲ, ਇੱਕ ਇੱਕ ਕਰਕੇ ਉਹਨਾਂ 'ਤੇ ਵਿਚਾਰ ਕਰਦੇ ਹਾਂ। ਦੋਸਤੋ, ਸਭ ਤੋਂ ਪਹਿਲਾਂ ਜੇਕਰ ਤੁਸੀਂ ਘਰ ਬਣਾਉਣ ਦਾ ਵਿਚਾਰ ਰੱਖਿਆ, ਤੁਹਾਡੇ ਮਨ ਦੇ ਵਿੱਚ ਵਿਚਾਰ ਆਇਆ ਘਰ ਬਣਾਉਣ ਦਾ, ਤਾਂ ਘਰ ਬਣਾਉਣ ਲਈ ਜਿਹੜੀ ਜਗ੍ਹਾ ਜਾਂ ਪਲਾਟ ਜਦੋਂ ਖਰੀਦਣਾ, ਉਸ ਸਮੇਂ ਇਸ ਗੱਲ ਦਾ ਧਿਆਨ ਰੱਖ ਲੈਣਾ ਚਾਹੀਦਾ ਕਿ ਜਿਸ ਏਰੀਏ ਦੇ ਵਿੱਚ, ਕਿਸੇ ਇਲਾਕੇ ਦੇ ਵਿੱਚ ਅਸੀਂ ਪਲਾਟ ਜਾਂ ਜਗ੍ਹਾ ਲੈਣ ਦੀ ਸੋਚ ਰਹੇ ਹਾਂ, ਉੱਥੇ ਦਾ ਮਾਹੌਲ ਕਿਸ ਤਰ੍ਹਾਂ ਦਾ ਹੈ, ਆਂਢ ਗੁਆਂਢ ਕਿਸ ਤਰ੍ਹਾਂ ਦਾ ਹੈ, ਅਤੇ ਪਲਾਟ ਦੀ ਲੋਕੇਸ਼ਨ ਵੀ ਦੇਖ ਲੈਣੀ ਚਾਹੀਦੀ ਹੈ। ਕਿਉਂਕਿ ਇਹਦੇ ਵਿੱਚ ਅਕਸਰ ਇਹ ਵਿਸ਼ਵਾਸ ਕੀਤਾ ਜਾਂਦਾ ਹੈ ਕਿ ਜਿਹੜੇ ਘਰਾਂ ਦੀ ਜਿਹੜੀ ਲੋਕੇਸ਼ਨ ਹੈ, ਉਹਨਾਂ ਦਾ ਜਿਹੜਾ ਫੇਸਿੰਗ ਹੈ, ਉਹਨਾਂ ਦਾ ਮੂੰਹ ਹੈ, ਉਹ ਚੜ੍ਹਦੇ ਜਾਂ ਛਿਪਦੇ ਵਾਲੇ ਪਾਸੇ ਆ, ਉੱਥੇ ਹਵਾ ਦੀ ਆਵਾਜਾਈ ਜਿਹੜੀ ਉਹ ਦੂਸਰੀਆਂ ਦੋ ਦਿਸ਼ਾਵਾਂ ਨਾਲੋਂ ਆਮ ਕਰਕੇ ਜ਼ਿਆਦਾ ਹੁੰਦੀ ਹੈ। ਇਸ ਕਰਕੇ ਇਹ ਜ਼ਰੂਰ ਦੇਖ ਲੈਣਾ ਚਾਹੀਦਾ ਕਿ ਦਿਸ਼ਾ ਮਕਾਨ ਦੀ ਕਿਹੜੀ ਬਣੇਗੀ। ਅਗਰ ਤੁਸੀਂ ਵਾਸਤੂ ਸ਼ਾਸਤਰ ਦੇ ਵਿੱਚ ਵਿਸ਼ਵਾਸ ਰੱਖਦੇ ਹੋ ਤਾਂ ਇਸ ਬਾਰੇ ਲੋੜੀਂਦੀ ਸਲਾਹ ਪੜਤਾਲ ਉਸੇ ਵਕਤ ਕਰ ਲੈਣੀ ਚਾਹੀਦੀ ਹੈ, ਲੈ ਲੈਣੀ ਚਾਹੀਦੀ ਹੈ। ਕਿਉਂਕਿ ਕਈ ਵਾਰ ਕੀ ਹੁੰਦਾ ਕਿ ਅਸੀਂ ਪਲਾਟ ਲੈ ਲੈਂਦੇ ਹਾਂ ਅਤੇ ਜਾਂ ਜਗ੍ਹਾ ਖਰੀਦ ਲੈਂਦੇ ਹਾਂ ਅਤੇ ਬਾਅਦ ਦੇ ਵਿੱਚ ਕਈ ਵਾਰ ਸਾਨੂੰ ਸਾਰੀ ਉਮਰ ਪਛਤਾਉਣਾ ਪੈਂਦਾ ਹੈ, ਕਿਉਂਕਿ ਕਈ ਗੱਲਾਂ ਬਾਅਦ ਦੇ ਵਿੱਚ ਸਾਡੇ ਧਿਆਨ 'ਚ ਆਉਂਦੀਆਂ ਨੇ।
ਸਾਥੀਓ, ਅਗਲੀ ਜੋ ਗੱਲ ਹੈ, ਜਿਹੜਾ ਘਰ ਹੈ ਉਹ ਹਮੇਸ਼ਾ ਆਪਣੇ ਪਰਿਵਾਰ ਦੀ ਲੋੜ ਅਨੁਸਾਰ ਹੀ ਬਣਾਉਣਾ ਚਾਹੀਦਾ। ਪਰਿਵਾਰ ਦੇ ਕਿੰਨੇ ਜੀਅ ਨੇ, ਉਹਨਾਂ ਨੂੰ ਕਿੰਨੇ ਕਮਰਿਆਂ ਦੀ ਲੋੜ ਹੈ ਅਤੇ ਉਹਦੇ ਅਨੁਸਾਰ ਹੀ ਸਾਨੂੰ ਘਰ ਦੀ ਉਸਾਰੀ ਕਰਨੀ ਚਾਹੀਦੀ ਹੈ, ਕਿਉਂਕਿ ਅਕਸਰ ਅਸੀਂ ਦੇਖਦੇ ਹਾਂ ਕਿ ਲੋਕ ਦੂਜਿਆਂ ਦੇ ਬੜੇ ਸੋਹਣੇ ਦਿਸਦੇ ਘਰਾਂ ਦੀ ਦੇਖੋ ਦੇਖੀ ਆਪ ਵੀ ਓਡਾ ਵੱਡਾ ਹੀ ਘਰ ਬਣਾ ਕੇ ਬੈਠ ਜਾਂਦੇ ਨੇ ਅਤੇ ਜਿੱਥੇ ਇਸ ਨਾਲ ਪੈਸੇ ਦੀ ਬਰਬਾਦੀ ਹੁੰਦੀ ਹੈ, ਉੱਥੇ ਬਾਅਦ ਦੇ ਵਿੱਚ ਜਿਹੜਾ ਘਰ ਦੀ ਸਾਂਭ ਸੰਭਾਲ ਹੈ, ਉਹਦੇ 'ਤੇ ਜਿਹੜੀ ਮਿਹਨਤ ਹੁੰਦੀ ਹੈ ਜਾਂ ਬਾਅਦ ਦੇ ਵਿੱਚ ਕੋਈ ਲਗਾਤਾਰ ਖਰਚਾ ਕਰਨਾ ਪੈਂਦਾ, ਉਹ ਬੇਲੋੜਾ ਸਾਨੂੰ ਬਾਅਦ ਦੇ ਵਿੱਚ ਮਹਿਸੂਸ ਹੁੰਦਾ। ਜਦੋਂ ਕਿ ਤੁਸੀਂ ਇਹ ਵੀ ਦੇਖਿਆ ਹੋਣਾ ਕਿ ਬਹੁਤ ਸਾਰੇ ਘਰਾਂ ਦੇ ਵਿੱਚ ਜੋ ਵੱਡੇ ਘਰ ਬਣਾਏ ਜਾਂਦੇ ਨੇ, ਉਹਨਾਂ ਵਿੱਚ ਕਈ ਕਈ ਕਮਰੇ ਕਈ ਵਾਰੀ ਬਿਨਾਂ ਵਰਤੋਂ ਦੇ ਹੀ ਪਏ ਰਹਿੰਦੇ ਨੇ ਅਤੇ ਇਸ ਕਰਕੇ ਲੋੜ ਨੂੰ ਸਾਹਮਣੇ ਰੱਖ ਕੇ ਹੀ ਘਰ ਬਣਾਉਣਾ ਚਾਹੀਦਾ। ਸਾਥੀਓ, ਤੀਸਰੀ ਗੱਲ ਜੋ ਧਿਆਨ ਵਿੱਚ ਰੱਖਣ ਯੋਗ ਹੈ, ਉਹ ਹੈਗੀ ਆ ਜੇ ਘਰ ਬਣਾਉਣ ਦੇ ਲਈ ਸਾਨੂੰ ਕਿੰਨਾ ਕੁ ਪੈਸੇ ਦੀ ਜ਼ਰੂਰਤ ਆ, ਸਾਡਾ ਬਜਟ ਕਿੰਨਾ ਕੁ ਹੋਊਗਾ, ਇਹਦਾ ਅਨੁਮਾਨ ਪਹਿਲਾਂ ਲਾ ਲੈਣਾ ਚਾਹੀਦਾ ਜਾਂ ਲਗਵਾ ਲੈਣਾ ਚਾਹੀਦਾ ਕਿਸੇ ਮਾਹਰ ਬੰਦੇ ਤੋਂ, ਕਿਸੇ ਇੰਜੀਨੀਅਰ ਤੋਂ ਜਾਂ ਕਿਸੇ ਕਾਰੀਗਰ ਤੋਂ। ਜੇ ਹੋ ਸਕੇ ਤਾਂ ਇੱਕ ਤੋਂ ਵੱਧ ਜਿਹੜੇ ਕਾਰੀਗਰ ਜਾਂ ਇੰਜੀਨੀਅਰ ਨੇ, ਉਹਨਾਂ ਤੋਂ ਵੱਖ ਵੱਖ ਅਨੁਮਾਨ ਲੈ ਲਓ ਤਾਂ ਜੋ ਤੁਹਾਨੂੰ ਸਹੀ ਅਨੁਮਾਨ ਲੱਗ ਜੇ, ਕਿਉਂਕਿ ਕਈ ਵਾਰੀ ਜ਼ਰੂਰੀ ਨਹੀਂ ਹੁੰਦਾ ਕਿ ਇੱਕ ਜੋ ਬੰਦਾ ਸਾਡਾ ਕੋਈ ਜਾਣ ਪਹਿਚਾਣ ਵਾਲਾ ਹੈ, ਉਹ ਜੋ ਸਾਨੂੰ ਦੱਸਦਾ ਹੈ ਉਹ ਅਨੁਮਾਨ ਸਹੀ ਹੋਵੇ, ਕਿ ਇਹਨਾਂ ਚੀਜ਼ਾਂ ਦੇ ਵਿੱਚ ਅਨੁਮਾਨ ਵੀ ਮੈਨੂੰ ਲੱਗਦਾ ਕਿ ਕੋਈ 100% ਸਹੀ ਨਹੀਂ ਲਗਾ ਸਕਦਾ ਹੁੰਦਾ। ਅਤੇ ਇਸ ਤਰ੍ਹਾਂ ਕਰਕੇ ਸਾਨੂੰ ਘੱਟੋ ਘੱਟ ਸਾਨੂੰ ਇਹ ਅੰਦਾਜ਼ਾ ਹੋ ਜਾਂਦਾ ਹੈ ਕਿ ਸਾਡੇ ਕੋਲ ਕਿੰਨੀ ਕੁ ਪੂੰਜੀ ਹੈ ਅਤੇ ਸਾਡੀ ਲੋੜ ਅਨੁਸਾਰ ਜੋ ਘਰ ਦੀ ਜੋ ਅਸੀਂ ਬਣਾਉਣਾ ਕੀ ਉਹਦੇ ਮੁਤਾਬਕ ਉਹ ਬਣ ਸਕਦਾ, ਜੇਕਰ ਨਹੀਂ ਬਣ ਸਕਦਾ ਸਾਨੂੰ ਹੋਰ ਕਿੰਨੇ ਪੈਸਿਆਂ ਦੀ ਜ਼ਰੂਰਤ ਹੈ, ਉਹਦਾ ਅਨੁਮਾਨ ਸਾਨੂੰ ਪਹਿਲਾਂ ਲਗਵਾ ਲੈਣਾ ਚਾਹੀਦਾ। ਦੋਸਤੋ, ਅਗਲੀ ਗੱਲ ਹੈ, ਜਦੋਂ ਅਸੀਂ ਬਜਟ ਦਾ ਅਨੁਮਾਨ ਲਾ ਲਿਆ ਤਾਂ ਉਸ ਤੋਂ ਅਗਲਾ ਜਿਹੜਾ ਸਾਡਾ ਸਟੈਪ ਹੈ, ਉਸ ਤੋਂ ਅਗਲੀ ਲੋੜ ਹੈ, ਉਹ ਇਹ ਹੈ ਕਿ ਸਾਨੂੰ ਉਹਦੇ ਮੁਤਾਬਕ ਪੈਸੇ ਦਾ ਪ੍ਰਬੰਧ ਵੀ ਪਹਿਲਾਂ ਹੀ ਕਰ ਲੈਣਾ ਚਾਹੀਦਾ। ਭਾਵੇਂ ਸਾਡੇ ਕੋਲ ਨਗਦ ਪੈਸੇ ਪਏ ਹੋਣ, ਚਾਹੇ ਅਸੀਂ ਕਿਸੇ ਬੈਂਕ ਤੋਂ ਲੋਨ ਲੈਣਾ ਹੋਵੇ, ਇਸ ਤਰ੍ਹਾਂ ਦਾ ਪ੍ਰਬੰਧ ਜਿਹੜਾ ਸਾਡੇ ਕੋਲ ਇਹ ਅਗਾਊਂ ਹੋਣਾ ਚਾਹੀਦਾ। ਕਿਉਂ ਕਈ ਵਾਰ ਦੇਖਿਆ ਜਾਂਦਾ ਹੈ ਕਿ ਅਸੀਂ ਕੰਮ ਸ਼ੁਰੂ ਕਰ ਲੈਂਦੇ ਹਾਂ, ਘਰ ਸ਼ੁਰੂ ਕਰ ਲੈਂਦੇ ਹਾਂ, ਬਾਅਦ ਦੇ ਵਿੱਚ ਸਾਡੇ ਕੋਲ ਪੈਸੇ ਦੀ ਕਿਸੇ ਨਾ ਕਿਸੇ ਕਾਰਨ ਕਰਕੇ ਰੁਕਾਵਟ ਹੋਣ ਕਰਕੇ ਉਹ ਸਾਨੂੰ ਪੈਸਾ ਜਿਹੜਾ ਉਹ ਮਿਲਣ ਦੇ ਵਿੱਚ ਰੁਕਾਵਟ ਖੜ੍ਹੀ ਹੋ ਜਾਂਦੀ ਹੈ ਜਾਂ ਦੇਰੀ ਹੋ ਜਾਂਦੀ ਹੈ। ਉਸ ਦੇ ਨਾਲ ਕੀ ਹੁੰਦਾ ਕਿ ਕੰਮ ਜਿਹੜਾ ਸਾਡੇ ਘਰ ਦਾ ਉਹ ਚੱਲਦਾ ਚੱਲਦਾ ਰੁਕ ਜਾਂਦਾ ਅਤੇ ਅਸੀਂ ਬਿਨਾਂ ਵਜ੍ਹਾ ਤੋਂ ਪਰੇਸ਼ਾਨੀ ਦੇ ਵਿੱਚ ਪੈ ਜਾਂਦੇ ਹਾਂ। ਇਸ ਕਰਕੇ ਪ੍ਰਬੰਧ ਜਿਹੜਾ ਉਹ ਪਹਿਲਾਂ ਹੀ ਕਰਕੇ ਫਿਰ ਹੀ ਘਰ ਦਾ ਕੰਮ ਸ਼ੁਰੂ ਕਰਨਾ ਚਾਹੀਦਾ। ਦੋਸਤੋ, ਅਗਲੀ ਜੋ ਗੱਲ ਹੈ ਉਹ ਹੈਗਾ ਉਸਾਰੀ ਸਮੇਂ ਜੋ ਕੁਆਲਿਟੀ ਹੈ ਮਟੀਰੀਅਲ ਦੀ, ਜਾਂ ਫਿਰ ਜੋ ਇੰਜੀਨੀਅਰ ਹੁੰਦੇ ਨੇ ਜਾਂ ਕਾਰੀਗਰ ਨੇ, ਉਸ ਮਾਮਲੇ ਦੇ ਵਿੱਚ ਇਹ ਗੱਲ ਦਾ ਧਿਆਨ ਰੱਖਣਾ ਚਾਹੀਦਾ ਕਿ ਥੋੜ੍ਹੇ ਬਹੁਤ ਪੈਸਿਆਂ ਪਿੱਛੇ ਇਹਨਾਂ ਗੱਲਾਂ ਦੇ ਨਾਲ ਸਮਝੌਤਾ ਬਿਲਕੁਲ ਨਹੀਂ ਕਰਨਾ ਚਾਹੀਦਾ। ਚਾਹੇ ਉਹ ਮਟੀਰੀਅਲ ਹੈ, ਚਾਹੇ ਉਹ ਇੰਜੀਨੀਅਰ ਹੈ, ਚਾਹੇ ਸਾਡਾ ਕਾਰੀਗਰ ਮਿਸਤਰੀ ਹੈ। ਅਤੇ ਚੰਗੇ ਮਿਸਤਰੀ ਤੋਂ, ਚੰਗੇ ਕਾਰੀਗਰ ਤੋਂ ਹੀ ਜਿਹੜੀ ਇਹ ਉਸਾਰੀ ਕਰਵਾਉਣੀ ਚਾਹੀਦੀ ਹੈ ਅਤੇ ਕੁਆਲਿਟੀ ਜਿਹੜੀ ਹੈ ਮਟੀਰੀਅਲ ਦੀ, ਉਹਦੇ ਨਾਲ ਤਾਂ ਬਿਲਕੁਲ ਹੀ ਸਮਝੌਤਾ ਬਿਲਕੁਲ ਨਹੀਂ ਕਰਨਾ ਚਾਹੀਦਾ, ਕਿਉਂਕਿ ਕਈ ਵਾਰ ਕੀ ਹੁੰਦਾ ਕਿ ਅਸੀਂ ਥੋੜ੍ਹੇ ਜਿਹੇ ਪੈਸੇ ਬਚਾਉਣ ਦੇ ਚੱਕਰ ਦੇ ਵਿੱਚ ਘਟੀਆ ਸਮਾਨ ਲੈ ਲੈਂਦੇ ਹਾਂ ਜਾਂ ਕਿਸੇ ਮਾੜੇ ਕਾਰੀਗਰ ਦੀਆਂ ਸੇਵਾਵਾਂ ਲੈ ਲੈਂਦੇ ਹਾਂ ਅਤੇ ਫਿਰ ਇਸ ਦਾ ਖਮਿਆਜਾ ਜਿਹੜਾ ਉਹ ਸਾਨੂੰ ਸਾਰੀ ਉਮਰ ਭੁਗਤਣਾ ਪੈਂਦਾ। ਸਾਥੀਓ, ਅਗਲੀ ਗੱਲ ਹੈ, ਅੱਜ ਕੱਲ੍ਹ ਜਿਹੜਾ ਅੱਜ ਜੋ ਸਿਸਟਮ ਚੱਲਦਾ, ਜੋ ਅੱਜ ਕੱਲ੍ਹ ਦੀ ਲੋੜ ਹੈ, ਉਹ ਹੈਗਾ ਨਕਸ਼ੇ ਦੇ ਮੁਤਾਬਕ ਹੀ ਘਰ ਬਣਵਾਉਣਾ। ਅਤੇ ਕੋਸ਼ਿਸ਼ ਕਰੋ ਕਿ ਨਕਸ਼ਾ ਤਿਆਰ ਕਰਵਾ ਕੇ ਹੀ ਆਪਣਾ ਘਰ ਸ਼ੁਰੂ ਕਰਵਾਓ ਜਾਂ ਘਰ ਦੀ ਤਿਆਰੀ ਕਰਵਾਓ, ਘਰ ਦੀ ਉਸਾਰੀ ਕਰਵਾਓ। ਕਈ ਵਾਰੀ ਹੁੰਦਾ ਕਿ ਅਸੀਂ ਆਪਣੇ ਪੱਧਰ 'ਤੇ ਹੀ ਨਕਸ਼ਾ ਬਣਾ ਕੇ ਘਰ ਬਣਵਾ ਲੈਂਦੇ ਹਾਂ। ਉਹ ਹੋ ਸਕਦਾ ਕਿ ਚੰਗਾ ਹੋਵੇ, ਪਰ ਬਹੁਤੀ ਵਾਰ ਇਹ ਵੀ ਹੋ ਸਕਦਾ ਕਿ ਉਹਦੇ ਵਿੱਚ ਬਹੁਤ ਸਾਰੀਆਂ ਊਣਤਾਈਆਂ ਜਿਹੜੀਆਂ ਉਹ ਰਹਿ ਸਕਦੀਆਂ ਨੇ ਕਿ ਜਿਸ ਦਾ ਖਮਿਆਜਾ ਸਾਨੂੰ ਸਾਰੀ ਉਮਰ ਵੀ ਭੁਗਤਣਾ ਪੈ ਸਕਦਾ, ਜੇ ਬਾਅਦ 'ਚ ਪਛਤਾਵਾ ਵੀ ਹੋ ਸਕਦਾ। ਅਤੇ ਜਿਹੜੇ ਆਰਕੀਟੈਕਟ ਹੁੰਦੇ ਨੇ, ਉਹਨਾਂ ਨੂੰ ਜੇ ਸਾਨੂੰ ਥੋੜ੍ਹੇ ਬਹੁਤ ਪੈਸੇ ਦੇਣੇ ਪੈ ਵੀ ਜਾਂਦੇ ਨੇ, ਤਾਂ ਉਹਦੇ ਬਦਲੇ ਵਿੱਚ ਸਾਨੂੰ ਕਾਫੀ ਫਾਇਦਾ ਵੀ ਉਹ ਕਰ ਜਾਂਦੇ ਨੇ, ਕਿਉਂਕਿ ਉਹ ਕਈ ਵਾਰੀ ਘੱਟ ਬਜਟ ਦੇ ਵਿੱਚ ਤੁਹਾਨੂੰ ਘੱਟ ਜਗ੍ਹਾ ਦੇ ਵਿੱਚ ਵੀ ਇੱਕ ਸੋਹਣਾ ਘਰ, ਇੱਕ ਸ਼ਾਨਦਾਰ ਘਰ ਬਣਵਾ ਕੇ ਦੇ ਸਕਦੇ ਨੇ। ਸਾਥੀਓ, ਅਗਲੀ ਗੱਲ ਜੋ ਅਸੀਂ ਧਿਆਨ ਵਿੱਚ ਰੱਖਣ ਦੀ ਲੋੜ ਹੁੰਦੀ ਹੈ, ਇੱਕ ਘਰ ਦੇ ਵਿੱਚ ਇੱਕ ਸਟੋਰ ਜ਼ਰੂਰ ਬਣਵਾ ਲੈਣਾ ਚਾਹੀਦਾ ਅਤੇ ਸਟੋਰ ਦੇ ਵਿੱਚ ਇੱਕ ਵਾਧੂ ਸ਼ੈਲਫ ਵੀ ਜ਼ਰੂਰ ਬਣਵਾ ਲੈਣੀ ਚਾਹੀਦੀ ਹੈ। ਬੇਸ਼ੱਕ ਇਹ ਬੜੀ ਛੋਟੀ ਗੱਲ ਲੱਗਦੀ ਹੈ, ਪਰ ਜਦੋਂ ਘਰ ਬਣ ਜਾਂਦਾ ਅਤੇ ਉਸ ਤੋਂ ਮਗਰੋਂ ਇੱਕ ਸਟੋਰ ਦੀ ਜ਼ਰੂਰਤ ਸਭ ਤੋਂ ਵੱਧ ਮਹਿਸੂਸ ਹੁੰਦੀ ਹੈ, ਜੋ ਅਕਸਰ ਘਰ ਬਣਾਉਣ ਦੇ ਸਮੇਂ ਸਾਡੇ ਤੋਂ ਛੁੱਟ ਜਾਂਦੀ ਹੈ ਜਾਂ ਸਾਨੂੰ ਬੇਲੋੜਾ ਲੱਗਦਾ। ਅਤੇ ਬਹੁਤ ਸਾਰਾ ਜੋ ਇਸ ਤਰ੍ਹਾਂ ਦਾ ਸਮਾਨ ਹੁੰਦਾ ਜੋ ਘੱਟ ਵਰਤੋਂ ਵਾਲਾ ਹੁੰਦਾ ਜਾਂ ਫਿਰ ਸਾਡੇ ਕਈ ਵਾਰੀ ਵਰਤੋਂ ਵਿੱਚ ਨਹੀਂ ਵੀ ਹੁੰਦਾ ਜਾਂ ਫਿਰ ਉਹ ਮੌਸਮ ਦੇ ਅਨੁਸਾਰ ਵਰਤਣ ਵਾਲਾ ਹੁੰਦਾ, ਉਸ ਨੂੰ ਸਟੋਰ ਦੇ ਵਿੱਚ ਅਸੀਂ ਇੱਕ ਜਗ੍ਹਾ 'ਤੇ ਜਿਹੜਾ ਉਹ ਸੇਫ ਕਰਕੇ ਖੜ੍ਹਾ ਸਕਦੇ ਹਾਂ। ਇਸ ਤੋਂ ਇਲਾਵਾ ਸਾਥੀਓ, ਜਿਹੜੀ ਅਗਲੀ ਗੱਲ ਸਾਡੇ ਧਿਆਨ ਵਿੱਚ ਰੱਖਣ ਦੀ ਲੋੜ ਹੁੰਦੀ ਹੈ, ਅੱਜ ਕੱਲ੍ਹ ਤੁਹਾਨੂੰ ਪਤਾ ਕਿ ਲੱਕੜ ਜਿਹੜੀ ਹੁੰਦੀ ਹੈ ਉਹ ਬੜੀ ਮਹਿੰਗੀ ਆਉਂਦੀ ਹੈ ਅਤੇ ਉਸ ਦੀ ਬਣਵਾਈ ਉਸ ਤੋਂ ਵੀ ਮਹਿੰਗੀ ਹੈ ਅਤੇ ਬੜਾ ਖਰਚਾ ਹੁੰਦਾ ਲੱਕੜ ਦਾ ਸਮਾਨ ਤਿਆਰ ਕਰਵਾਉਣ ਦੇ ਵਿੱਚ, ਚਾਹੇ ਉਹ ਦਰਵਾਜ਼ੇ ਨੇ, ਚਾਹੇ ਖਿੜਕੀਆਂ ਨੇ ਜਾਂ ਫਰਨੀਚਰ ਹੈ ਜਾਂ ਕੁਛ ਹੋਰ ਹੈ।
ਅਤੇ ਇਸ ਲਈ ਘਰ ਬਣਾਉਣ ਦੇ ਸਮੇਂ ਹੀ ਸਿਉਂਕ ਤੋਂ ਬਚਾਉਣ ਦੇ ਲਈ ਅੱਜ ਕੱਲ੍ਹ ਇੱਕ ਸਪੈਸ਼ਲ ਟਰੀਟਮੈਂਟ ਉਪਲਬਧ ਨੇ ਮਾਰਕੀਟ ਦੇ ਵਿੱਚ, ਉਹ ਨਾਲ ਦੀ ਨਾਲ ਹੀ ਕਰਵਾ ਲੈਣੇ ਚਾਹੀਦੇ ਨੇ। ਇਹ ਉਸ ਵਕਤ ਹੀ ਹੋ ਸਕਦਾ ਜਦੋਂ ਘਰ ਤਿਆਰ ਹੋ ਰਿਹਾ ਹੁੰਦਾ। ਬਾਅਦ ਦੇ ਵਿੱਚ ਜੋ ਇਸ ਤਰ੍ਹਾਂ ਦੇ ਟਰੀਟਮੈਂਟ ਹੁੰਦੇ ਨੇ, ਕੋਈ ਪ੍ਰਬੰਧ ਹੁੰਦੇ ਨੇ, ਉਹ ਆਰਜ਼ੀ ਹੁੰਦੇ ਨੇ। ਇਸ ਕਰਕੇ ਇਹ ਘਰ ਬਣਵਾਉਣ ਦੇ ਸਮੇਂ ਹੀ ਸਪੈਸ਼ਲ ਟਰੀਟਮੈਂਟ ਜਿਹੜਾ ਸਿਉਂਕ ਤੋਂ ਬਚਣ ਦਾ, ਉਹ ਉਸੇ ਵਕਤ ਹੀ ਨਾਲ ਦੀ ਨਾਲ ਹੀ ਕਰਵਾ ਲੈਣਾ ਚਾਹੀਦਾ, ਤਾਂ ਜੋ ਸਾਡਾ ਜਿਹੜਾ ਮੋਟਾ ਖਰਚਾ ਲੱਕੜੀ 'ਤੇ, ਲੱਕੜੀ ਦੇ ਸਮਾਨ 'ਤੇ ਹੋਇਆ ਅਤੇ ਉਹ ਆਉਣ ਵਾਲੇ ਸਮੇਂ ਦੇ ਵਿੱਚ ਜਲਦੀ ਖਰਾਬ ਨਾ ਹੋਵੇ, ਸਾਡਾ ਆਰਥਿਕ ਨੁਕਸਾਨ ਨਾ ਹੋਵੇ। ਅਗਲੀ ਗੱਲ ਜੋ ਅਸੀਂ ਧਿਆਨ ਵਿੱਚ ਰੱਖਣੀ ਹੈ, ਅਗਰ ਤੁਸੀਂ ਇਸ ਤਰ੍ਹਾਂ ਸੋਚ ਰਹੇ ਹੋ ਕਿ ਘਰ ਇਸ ਤਰ੍ਹਾਂ ਬਣਵਾਇਆ ਜਾਵੇ, ਖਾਸ ਕਰਕੇ ਸ਼ਹਿਰੀ ਖੇਤਰਾਂ ਦੇ ਵਿੱਚ, ਕਿ ਅਸੀਂ ਕੋਈ ਇੱਕ ਪੋਰਸ਼ਨ, ਖਾਸ ਕਰਕੇ ਉੱਪਰਲਾ ਪੋਰਸ਼ਨ, ਕਈ ਵਾਰੀ ਸੋਚ ਲੈਂਦੇ ਹਾਂ ਕਿ ਅਸੀਂ ਬਾਅਦ ਦੇ ਵਿੱਚ ਰੈਂਟ 'ਤੇ ਦੇ ਦੇਵਾਂਗੇ, ਕਿਰਾਏ 'ਤੇ ਦੇ ਦੇਵਾਂਗੇ, ਤਾਂ ਉਸਾਰੀ ਦੇ ਸਮੇਂ ਹੀ, ਘਰ ਬਣਵਾਉਣ ਦੇ ਸਮੇਂ ਹੀ ਇਸ ਗੱਲ ਦਾ ਪਹਿਲਾਂ ਧਿਆਨ ਰੱਖ ਕੇ ਹੀ ਘਰ ਬਣਵਾਇਆ ਜਾਵੇ, ਤਾਂ ਜੋ ਬਾਅਦ ਦੇ ਵਿੱਚ ਕਈ ਵਾਰੀ ਸਾਡੇ ਖਿਆਲ ਆਉਂਦਾ ਇਹ ਗੱਲ ਦਾ ਅਤੇ ਬਾਅਦ ਦੇ ਵਿੱਚ ਕੋਈ ਭੰਨ ਤੋੜ ਕਰਕੇ ਕੋਈ ਪੌੜੀਆਂ ਦਾ ਪ੍ਰਬੰਧ ਜਾਂ ਕੋਈ ਇਸ ਤਰ੍ਹਾਂ ਦਾ ਪ੍ਰਬੰਧ ਉਹ ਕਰਨ ਦੇ ਖਾਤਰ ਸਾਨੂੰ ਕੋਈ ਭੰਨ ਤੋੜ ਦੀ ਜ਼ਰੂਰਤ ਨਾ ਪਵੇ। ਇਸ ਕਰਕੇ ਇਹਨੂੰ ਪਹਿਲਾਂ ਹੀ ਧਿਆਨ 'ਚ ਰੱਖਿਆ ਜਾਵੇ ਕਿ ਅਸੀਂ ਉੱਪਰਲਾ ਪੋਰਸ਼ਨ ਖੁਦ ਵਰਤਣਾ ਹੈ ਜਾਂ ਅਸੀਂ ਕਿਰਾਏ 'ਤੇ ਦੇਣ ਬਾਰੇ ਕੋਈ ਵਿਚਾਰ ਕਰ ਰਹੇ ਹਾਂ। ਸਾਥੀਓ, ਅਗਲੀ ਗੱਲ ਜਿਹੜੀ ਅਸੀਂ ਧਿਆਨ ਵਿੱਚ ਰੱਖਣੀ ਹੈ, ਉਸਾਰੀ ਦੇ ਸਮੇਂ ਅੱਜ ਦੇ ਨਾਲ ਨਾਲ ਹਮੇਸ਼ਾ ਆਉਣ ਵਾਲੇ ਸਮੇਂ ਨੂੰ ਵੀ ਧਿਆਨ 'ਚ ਰੱਖਣ ਦੀ ਲੋੜ ਹੁੰਦੀ ਹੈ। ਅਕਸਰ ਅਸੀਂ ਅੱਜ ਨੂੰ ਦੇਖ ਕੇ ਹੀ ਉਸਾਰੀ ਕਰਦੇ ਹਾਂ, ਪਰ ਭਵਿੱਖ ਜਿਹੜਾ ਹੁੰਦਾ, ਆਉਣ ਵਾਲਾ ਸਮਾਂ, ਉਹ ਕਈ ਵਾਰੀ ਅਸੀਂ ਉਹਦਾ ਧਿਆਨ ਹੀ ਨਹੀਂ ਕਰਦੇ ਕਿ ਆਉਣ ਵਾਲਾ ਸਮਾਂ ਕਿਸ ਤਰ੍ਹਾਂ ਦਾ ਹੋ ਸਕਦਾ, ਸਾਡੀਆਂ ਲੋੜਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੀਆਂ ਸਾਨੂੰ ਹੋ ਸਕਦੀਆਂ ਨੇ। ਜਿਵੇਂ ਆਉਣ ਵਾਲਾ ਸਮੇਂ ਦੀ ਸਾਨੂੰ ਜ਼ਰੂਰਤ ਮਹਿਸੂਸ ਹੁੰਦੀ ਹੈ ਆਪਣੇ, ਜਿਵੇਂ ਆਪਣੇ ਬੱਚੇ ਇੱਕ ਨੇ, ਦੋ ਨੇ, ਜਾਂ ਇਸ ਤਰੀਕੇ ਨਾਲ ਅਗਲੇ ਹੋਰ ਕੋਈ ਇਸ ਤਰ੍ਹਾਂ ਦੀ ਸਾਡੀ ਲੋੜ ਆਉਣ ਵਾਲੇ ਸਮੇਂ ਦੇ ਵਿੱਚ ਬਣ ਸਕਦੀ ਹੈ, ਉਸ ਹਿਸਾਬ ਦੇ ਨਾਲ ਹੀ ਪਹਿਲਾਂ ਹੀ ਨਕਸ਼ਾ ਤਿਆਰ ਕਰਵਾਓ ਅਤੇ ਉਸੇ ਤਰੀਕੇ ਨਾਲ ਹੀ ਆਪਣਾ ਘਰ ਦੀ ਉਸਾਰੀ ਕਰਵਾਓ। ਇਸ ਤੋਂ ਇਲਾਵਾ ਗਲੀ ਵਿੱਚੋਂ ਜਾਂ ਸੜਕ ਤੋਂ ਘਰ ਦੀ ਉਚਾਈ ਕਿੰਨੀ ਕੁ ਰੱਖਣੀ ਹੈ, ਇਹ ਵੀ ਬੜਾ ਧਿਆਨ ਦੇਣ ਵਾਲੀ ਗੱਲ ਹੁੰਦੀ ਹੈ। ਕਈ ਵਾਰ ਇਹ ਹੁੰਦਾ ਕਿ ਅਸੀਂ ਉਹਦੀ ਉਚਾਈ ਪ੍ਰੋਪਰ ਨਹੀਂ ਰੱਖਦੇ ਅਤੇ ਕੁਝ ਸਮੇਂ ਬਾਅਦ ਗਲੀ ਉੱਚੀ ਹੋ ਜਾਂਦੀ ਹੈ ਅਤੇ ਘਰ ਜਿਹੜਾ ਹੁੰਦਾ ਉਹ ਗਲੀ ਦੇ ਬਰਾਬਰ ਹੋ ਜਾਂਦਾ ਤਾਂ ਨੀਵਾਂ ਹੋ ਜਾਂਦਾ, ਅਤੇ ਸਾਨੂੰ ਬਹੁਤ ਸਾਰੀਆਂ ਸਮੱਸਿਆਵਾਂ ਦਾ ਵੀ ਸਾਹਮਣਾ ਕਰਨਾ ਪੈਂਦਾ ਇਸ ਗੱਲ ਕਰਕੇ, ਅਤੇ ਸਾਡੀ ਪ੍ਰੋਪਰਟੀ ਦੀ ਕੀਮਤ ਵੀ ਇੱਕਦਮ ਥੱਲੇ ਚਲੀ ਜਾਂਦੀ ਹੈ ਇਹਦੇ ਨਾਲ। ਇਸ ਕਰਕੇ ਇਸ ਗੱਲ ਦਾ ਵੀ ਪਹਿਲਾਂ ਨਾਲ ਹੀ ਧਿਆਨ ਰੱਖ ਕੇ ਘਰ ਦੀ ਤਿਆਰੀ ਜਾਂ ਘਰ ਦੀ ਉਸਾਰੀ ਕਰਵਾਈ ਜਾਣੀ ਚਾਹੀਦੀ ਹੈ। ਅਗਲੀ ਗੱਲ, ਜੇਕਰ ਤੁਸੀਂ ਕਿਸੇ ਕਾਰਨ ਕਰਕੇ ਅੱਜ ਪੈਸੇ ਦੀ ਤੰਗੀ ਕਰਕੇ ਘੱਟ ਉਸਾਰੀ ਕਰਨਾ ਚਾਹੁੰਦੇ ਹੋ ਘਰ ਦੀ, ਤਾਂ ਕੋਸ਼ਿਸ਼ ਇਹ ਕਰੋ ਕਿ ਜਿੰਨਾ ਕੁ ਅੱਜ ਤਿਆਰ ਕਰਵਾ ਸਕਦੇ ਹੋ ਅੱਜ ਤਿਆਰ ਕਰਵਾ ਲਓ, ਪਰ ਭਵਿੱਖ ਦੇ ਵਿੱਚ ਤੁਸੀਂ ਇਸ ਘਰ ਨੂੰ ਵਧਾਉਣ ਦੀ ਜਾਂ ਤਿਆਰ ਕਰਨ ਦੀ ਗੁੰਜਾਇਸ਼ ਜ਼ਰੂਰ ਪਹਿਲਾਂ ਹੀ ਰੱਖ ਲਓ, ਕਿਉਂਕਿ ਨਕਸ਼ਾ ਪਹਿਲਾਂ ਹੀ ਇਸ ਹਿਸਾਬ ਨਾਲ ਬਣਾ ਕੇ ਚੱਲੋ ਵੀ ਤਾਂ ਜੋ ਬਾਅਦ ਦੇ ਵਿੱਚ ਤੁਹਾਨੂੰ ਉਹਦੇ ਵਿੱਚ ਕੋਈ ਭੰਨ ਤੋੜ ਕਰਕੇ ਹੋਰ ਉਹਦੇ ਵਿੱਚ ਵਾਧਾ ਕਰਨ ਦੀ ਜ਼ਰੂਰਤ ਨਾ ਪਵੇ। ਅਤੇ ਅਗਲੀ ਗੱਲ ਜਿਹੜੀ ਹੈ, ਜੇਕਰ ਪੈਸੇ ਦੀ ਕਈ ਵਾਰੀ ਲੋੜ ਇਸ ਤਰ੍ਹਾਂ ਦੀ ਬਣ ਜਾਂਦੀ ਹੈ, ਮੌਕਾ ਇਸ ਤਰ੍ਹਾਂ ਬਣ ਜਾਂਦਾ, ਘਰ ਸਾਨੂੰ ਮੌਕੇ 'ਤੇ ਬਣਵਾਉਣਾ ਪੈਂਦਾ, ਪੈਸੇ ਸਾਡੇ ਕੋਲ ਉਨੇ ਨਹੀਂ ਹੁੰਦੇ, ਤਾਂ ਸਾਰਾ ਘਰ ਜੇ ਆਪਾਂ ਇੱਕੋ ਵਾਰ 'ਚ ਕੰਪਲੀਟ ਨਹੀਂ ਕਰ ਸਕਦੇ, ਤਾਂ ਇਹ ਕੋਸ਼ਿਸ਼ ਕਰੋ ਕਿ ਜਿਹੜੀਆਂ ਜ਼ਰੂਰੀ ਲੋੜਾਂ ਹੁੰਦੀਆਂ ਨੇ ਘਰ ਦੀਆਂ, ਉਹ ਪਹਿਲ ਦੇ ਆਧਾਰ 'ਤੇ ਪਹਿਲਾਂ ਉਹ ਪੂਰੀਆਂ ਕਰੋ। ਜਿਨ੍ਹਾਂ ਬਿਨਾਂ ਸਾਡਾ ਨਹੀਂ ਸਰ ਸਕਦਾ, ਦਰਵਾਜ਼ੇ ਨੇ, ਖਿੜਕੀਆਂ ਨੇ, ਜਾਂ ਇਸ ਤਰੀਕੇ ਦੇ ਨਾਲ ਉਹ ਚੀਜ਼ਾਂ ਜਿਹੜੀਆਂ ਸਾਡੀ ਰੋਜ਼ਾਨਾ ਜ਼ਿੰਦਗੀ ਖਾਤਰ ਜ਼ਰੂਰਤ ਨੇ ਜਾਂ ਇੱਕ ਘਰ ਦੀ ਸੇਫਟੀ ਲਈ ਘੱਟੋ ਘੱਟ ਜਿਨ੍ਹਾਂ ਦੀ ਜ਼ਰੂਰਤ ਹੈ, ਉਹ ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਪੂਰੀਆਂ ਕਰੋ। ਜਿਹੜੀਆਂ ਬਾਕੀ ਚੀਜ਼ਾਂ ਨੇ ਜਿਨ੍ਹਾਂ ਬਿਨਾਂ ਅਜੇ ਸਰ ਸਕਦਾ, ਉਹਨਾਂ ਨੂੰ ਇੱਕ ਇੱਕ ਕਰਕੇ ਬਾਅਦ ਦੇ ਵਿੱਚ ਪੂਰੀਆਂ ਕਰਦੇ ਜਾਓ। ਦੋਸਤੋ, ਇਹ ਉਹ ਗੱਲਾਂ ਸੀ ਜਿਹੜੀਆਂ ਸਾਨੂੰ ਘਰ ਦੀ ਉਸਾਰੀ ਸਮੇਂ ਧਿਆਨ ਵਿੱਚ ਰੱਖਣੀਆਂ ਚਾਹੀਦੀਆਂ ਨੇ। ਅਗਰ ਇਹਨਾਂ ਗੱਲਾਂ ਤੋਂ ਇਲਾਵਾ ਕੋਈ ਹੋਰ ਇਸ ਤਰ੍ਹਾਂ ਦੀ ਗੱਲ ਹੈ, ਇਸ ਤਰ੍ਹਾਂ ਦਾ ਪੁਆਇੰਟ ਹੈ ਜੋ ਅਸੀਂ ਇਸ ਵੀਡੀਓ ਦੇ ਵਿੱਚ ਜਿਸ ਬਾਰੇ ਚਰਚਾ ਨਹੀਂ ਕਰ ਸਕੇ, ਉਹ ਵੀ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਇਸ ਦੱਸ ਕੇ ਇਸ ਜਾਣਕਾਰੀ ਦੇ ਵਿੱਚ ਵਾਧਾ ਕਰ ਸਕਦੇ ਹੋ। ਅਤੇ ਤੁਹਾਨੂੰ ਅੱਜ ਦੀ ਇਹ ਵੀਡੀਓ, ਇਸ ਵਿੱਚ ਸਾਂਝੀ ਕੀਤੀ ਜਾਣਕਾਰੀ ਕਿਸ ਤਰ੍ਹਾਂ ਲੱਗੀ, ਉਹਦੇ ਬਾਰੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਸਾਡੇ ਨਾਲ ਜ਼ਰੂਰ ਸਾਂਝੇ ਕਰੋ। ਅੱਜ ਦੀ ਵੀਡੀਓ ਨੂੰ ਤੁਹਾਡਾ ਇੱਕ ਲਾਈਕ ਅਤੇ ਇੱਕ ਸ਼ੇਅਰ ਸਾਨੂੰ ਹੌਸਲਾ ਦੇਵੇਗਾ। ਅਤੇ ਜਲਦੀ ਹੀ ਮਿਲਾਂਗੇ ਆਪਾਂ ਇੱਕ ਹੋਰ ਨਵੇਂ ਵਿਸ਼ੇ, ਇੱਕ ਹੋਰ ਵੀਡੀਓ ਨਾਲ। ਉਦੋਂ ਤੱਕ ਲਈ ਧੰਨਵਾਦ।